ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਏਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ।
ਤੇਰਾ ਜੀ, ਮੈਂ ਮੇਰੇ ਹਿਸਾਬ ਨਾਲ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਜਾਂਦਾ, ਕਿਉਂਕਿ ਉਹਨਾਂ ਦੀ ਬਖਸ਼ਿਸ਼ ਦੇ ਬਗੈਰ ਮੈਂ ਈਵਨ ਕਿ ਇੰਗਲਿਸ਼ ਮੀਡੀਆ ਨੂੰ ਵੀ ਬਿਆਨ ਆਹੀ ਦਿੱਤੇ ਨੇ। ਮੈਂ ਕਿਹਾ ਵੀ ਜਿਹੜਾ ਰੱਬ ਹੈ ਵਰਤ ਰਿਹਾ ਸੀ ਇਹ ਸਾਰੀ ਮੇਰੀ ਰੇਸ ਦੇ ਵਿੱਚ।
ਅੱਛਾ, ਜਿਸ ਇਲਾਕੇ 'ਚ ਤੁਸੀਂ ਚੁਣੇ ਗਏ ਹੋ ਉੱਥੇ ਆਪਣੇ ਭਾਈਚਾਰੇ ਦੀ ਗਿਣਤੀ ਕਿੰਨੀ ਕੁ ਹੈ ਜੀ?
ਸਾਡੇ ਸ਼ਹਿਰ ਦੇ ਵਿੱਚ ਮੇਬੀ ਦਸ ਕੁ ਫੈਮਲੀਆਂ ਹੋਣਗੀਆਂ ਸਿੱਖ ਫੈਮਲੀਜ਼। ਬਿਜ਼ਨਸ ਲਿਆ ਤੇ ਗੈਸ ਸਟੇਸ਼ਨ ਸੀ ਮੇਰੇ ਕੋਲ, ਹੁਣ ਤੇ ਮੈਂ ਵੇਚਤਾ, ਬਟ ਲੋਕੀ ਮੈਨੂੰ ਦੇਖ ਕੇ ਤੇ ਦੂਜੇ ਪਾਸੇ ਚੱਲ ਜਾਂਦੇ ਸੀ ਕਿਉਂਕਿ ਤਿੰਨ ਇਕੱਠੇ ਸਨ ਇੱਕੋ ਲਾਈਨ ਦੇ ਵਿੱਚ। ਤੇ ਅਸੀਂ ਬਾਹਰ ਆ ਕੇ ਅਸੀਂ ਕਿਹਾ ਵੀ ਇਹਦੇ ਵਿੱਚ ਲੋਕਾਂ ਦਾ ਕਸੂਰ ਨਹੀਂ ਹੈ, ਇਹਨਾਂ ਨੇ ਕਦੀ ਸਿੱਖ ਫੇਸਿਸ ਦੇਖੇ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਪੱਗਾਂ ਵਾਲੇ ਕੌਣ ਨੇ ਤੇ ਅਸੀਂ what we believe in. So ਅਸੀਂ ਟੇਬਲ ਲਗਾਣੇ ਬਾਹਰ ਸ਼ੁਰੂ ਕਰਤੇ ਸਿੱਖ ਅਵੇਅਰਨੈਸ ਡੇ ਦੇ, ਪਾਣੀ ਵਰਤਾਣਾ ਸ਼ੁਰੂ ਕਰਤਾ, ਨਾਲ ਬਰੋਸ਼ਰ ਦੇਣਾ ਸ਼ੁਰੂ ਕਰਤਾ। ਤੇ ਉਹਨਾਂ ਨੂੰ ਲੱਗਿਆ ਯਾਰ ਇਹ ਬੰਦਾ ਫਰੈਂਡਲੀ ਹੈ, ਬਾਹਰ ਆਏ ਨੇ ਤੇ ਸਾਨੂੰ ਕੋਈ ਦੱਸ ਰਹੇ ਨੇ ਆਪਣੇ ਕਲਚਰ ਬਾਰੇ, ਇਹ ਕਿੱਥੋਂ ਹੈਗੇ ਹੈ, ਕਿਉਂ ਇੱਥੇ ਆਏ ਹੈ। ਤੇ ਮੈਂ ਕਿਹਾ ਉਹਦੇ ਕਰਕੇ ਹੀ ਰਿਜ਼ਲਟ ਇੰਨੇ ਫਰੂਟਫੁਲ ਆਏ ਨੇ, ਇੰਨੇ ਵੱਡੇ ਮਾਰਜਨ ਤੋਂ ਵੀ ਮੈਂ ਜਿੱਤਿਆ, ਜੋ ਕਿ ਰੈਕੋਰਡ ਬ੍ਰੇਕਿੰਗ ਹੈਗਾ ਇੱਥੇ ਦੀ ਪੋਲਿਟਿਕਸ ਦੇ ਵਿੱਚ। ਤੇ ਮੈਂ ਕਿਹਾ ਅਸੀਂ ਚਾਲੀ ਪਰਸੈਂਟ ਬੰਦੇ ਹੋਰ ਲੈ ਕੇ ਆਏ ਆ ਮੇਅਰ ਦੀ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਦੇ ਲਈ, ਬਈ ਲੋਕਾਂ ਦਾ ਰੁਝਾਨ ਸੀ ਵੀ ਅਸੀਂ ਆਉਣਾ ਹੈ ਵੋਟ ਪਾਉਣ, ਉਹ ਵੀ ਮੈਂ ਕਿਹਾ ਬੜੀ ਵੱਡੀ ਗੱਲ ਹੈ। ਕੁਛ ਅਸੀਂ ਕੰਮ ਸਿੱਖਾਂ ਦੇ ਵੀ ਕੀਤੇ ਵੀ ਅੱਜ ਨਾਰਵਿਚ ਪਬਲਿਕ ਸਕੂਲਸ ਦੇ ਵਿੱਚ ਕਿਸੇ ਵੀ ਅੰਮ੍ਰਿਤਧਾਰੀ ਬੱਚੇ ਨੂੰ ਕਿਰਪਾਨ ਪਾ ਕੇ ਆਉਣਾ ਅਲਾਊਡ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਪਾਲਿਸੀ ਚੇਂਜ ਹੋਇਆ। ਫਿਰ ਪੰਜਾਬੀ ਦੇ ਵਿੱਚ ਸਾਡੀ ਵੈਬਸਾਈਟ ਵੀ ਚੱਲਦੀ ਹੈ ਸਕੂਲ ਦੀ, ਤੇ ਪੰਜਾਬੀ ਦੇ ਵਿੱਚ ਮੈਸੇਜ ਵੀ ਆਉਂਦੇ ਨੇ। ਪਰ ਮੇਰੀ ਜਿਹੜੀ ਕੈਂਪੇਨ ਵੀ ਸੀ ਉਹ ਸਾਰੀ ਇਸ ਤਰੀਕੇ ਨਾਲ ਹੀ ਸੀ ਵੀ ਪੱਗ ਦਾ ਅਸੀਂ ਕਰੀਏ, ਵੀ ਪੱਗ ਵਾਲੇ ਬੰਦੇ ਵਧੀਆ ਨੇ। ਬਿਲਕੁਲ ਜੀ, ਇੱਥੇ ਜਿਹੜੇ ਬਿਲ ਬੋਰਡ ਵੀ ਲੱਗੇ ਨੇ ਨਾ ਜੀ, ਉਹਨਾਂ ਤੇ ਇਕੱਲਾ ਸਿੰਘ ਸ਼ਬਦ ਹੀ ਲਿਖਿਆ ਗਿਆ, ਉਹ 'ਚ ਸਵਰਨਜੀਤ ਵੀ ਨਹੀਂ ਸੀ। ਮੈਂ ਕਿਹਾ ਜੀ ਇਹ ਕੈਂਪੇਨ ਮੇਰੀ ਹੈ ਹੀ ਨਹੀਂ, ਇਹ ਜੇ ਜਿੱਤੇਗੀ ਤਾਂ ਕੌਮ ਹੀ ਜਿੱਤੇਗੀ ਸਾਰੀ।
ਕਿਆ ਬਾਤ।
ਸੋ ਮੈਂ ਇਹ ਭਾਵਨਾ ਲੈ ਕੇ ਚੱਲਿਆ ਸੀ ਤੇ ਗੁਰੂ ਸਾਹਿਬ ਨੇ ਲਾਜ ਰੱਖੀ ਹੈ।
ਭਾਈ ਸਾਹਿਬ ਜੀ, ਜੇ ਅਸੀਂ ਜਾਣਨਾ ਹੋਵੇ ਵੀ ਰਾਜਨੀਤਿਕ ਕਹਿੰਦੇ ਹੁੰਦੇ ਆ ਖੂਨ ਚ ਹੁੰਦੀ ਹੈ, ਤੁਹਾਡਾ ਵੀ ਰਾਜਨੀਤੀ ਦੇ ਨਾਲ ਤੁਹਾਡਾ ਬੈਕਗ੍ਰਾਉਂਡ ਹੈ, ਤੁਹਾਡੇ ਦਾਦੇ ਪੜਦਾਦੇ ਪਿਤਾ ਜੀ ਦਾ ਕੋਈ?
ਪਰ ਮੇਰੇ ਦਾਦਾ ਜੀ ਵੀ ਮੈਂਬਰ ਸ਼੍ਰੋਮਣੀ ਕਮੇਟੀ ਵੀ ਰਹੇ ਤੇ ਅਕਾਲੀ ਦਲ ਦੇ ਸਰਪ੍ਰਸਤ ਵੀ ਰਹੇ ਇੱਕ ਟਾਈਮ ਤੇ, ਬਟ ਜਿਵੇਂ ਜਿਵੇਂ ਕਹਿ ਲਓ ਨੀਤੀਆਂ ਬਦਲਦੀਆਂ ਗਈਆਂ ਅਕਾਲੀ ਦਲ ਦੀਆਂ, ਅਸੀਂ ਥੋੜਾ ਗੁਰੇਜ਼ ਕੀਤਾ।
ਭਾਈ ਸਾਹਿਬ ਜੀ, ਤੁਹਾਡੀ ਰਾਜਨੀਤਿਕ ਪਾਰਟੀ ਕਿਹੜੀ ਹੈ ਜੇ ਅਸੀਂ ਦੇਖੀਏ?
ਮੈਂ ਜੀ ਡੈਮੋਕ੍ਰੇਟ ਪਾਰਟੀ ਦੇ ਵਿੱਚ ਹਾਂ ਜੀ।
ਫਿਰ ਡੈਮੋਕ੍ਰੇਟ ਪਾਰਟੀ ਦੇ ਵਿੱਚ ਹੋ ਕੇ ਤੁਸੀਂ ਟੱਕਰ ਲਈ ਹੈ ਟਰੰਪ ਸਾਹਿਬ ਦੇ ਨਾਲ, ਉਹਨਾਂ ਦੀ ਪਾਰਟੀ ਨਾਲ।
ਬਿਲਕੁਲ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਝੰਡੇ ਗੱਡੇ ਹੈ, ਮੇਅਰ ਬਣੇ ਹੈ ਕਨੈਟੀਕਟ ਦੇ ਵਿੱਚ। ਸਾਡੇ ਨਾਲ ਨੇ। ਸਭ ਤੋਂ ਪਹਿਲੇ ਆਪਾਂ ਉਹਨਾਂ ਨੂੰ ਦਈਏ ਵਧਾਈ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਰਾਜਨੀਤਿਕ ਸਫ਼ਰ ਦਾ। ਹਾਂਜੀ, ਮੇਰੇ ਨਾਲ ਨੇ ਭਾਈ ਸਵਰਨਜੀਤ ਸਿੰਘ ਜੀ ਖਾਲਸਾ। ਹਾਂਜੀ ਖਾਲਸਾ ਜੀ, ਸਭ ਤੋਂ ਪਹਿਲੇ ਤੁਹਾਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਏਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ। ਜੇ ਅਸੀਂ ਪੁੱਛੀਏ ਇਹ ਸਿਹਰਾ ਜਿਹੜਾ ਹੈ ਕਿਹਨੂੰ ਜਾਂਦਾ ਹੈ?
ਸਿਹਰਾ ਜੀ ਮੈਂ ਮੇਰੇ ਹਿਸਾਬ ਨਾਲ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਜਾਂਦਾ, ਕਿਉਂਕਿ ਉਹਨਾਂ ਦੀ ਬਖਸ਼ਿਸ਼ ਦੇ ਬਗੈਰ ਮੈਂ ਈਵਨ ਕਿ ਇੰਗਲਿਸ਼ ਮੀਡੀਆ ਨੂੰ ਵੀ ਬਿਆਨ ਇਹੀ ਦਿੱਤੇ ਨੇ। ਮੈਂ ਕਿਹਾ ਵੀ ਜਿਹੜਾ ਰੱਬ ਹੈ ਵਰਤ ਰਿਹਾ ਸੀ ਇਹ ਸਾਰੀ ਮੇਰੀ ਰੇਸ ਦੇ ਵਿੱਚ, ਤੇ ਅਸੀਂ ਇੱਕ ਲੋਕ ਕੈਂਪੇਨ ਨੂੰ ਬਣਾਈ, ਲੋਕਾਂ ਦੀ ਕੈਂਪੇਨ, ਪੀਪਲਸ ਕੈਂਪੇਨ, ਤੇ ਮੈਂ ਕਿਹਾ ਉਹਦੇ ਕਰਕੇ ਹੀ ਰਿਜ਼ਲਟ ਇੰਨੇ ਫਰੂਟਫੁਲ ਆਏ ਨੇ, ਇੰਨੇ ਵੱਡੇ ਮਾਰਜਨ ਤੋਂ ਵੀ ਮੈਂ ਜਿੱਤਿਆ, ਜੋ ਕਿ ਰੈਕੋਰਡ ਬ੍ਰੇਕਿੰਗ ਹੈਗਾ ਇੱਥੇ ਦੀ ਪੋਲਿਟਿਕਸ ਦੇ ਵਿੱਚ।
ਜੀ।
ਤੇ ਮੈਂ ਕਿਹਾ ਅਸੀਂ ਚਾਲੀ ਪਰਸੈਂਟ ਬੰਦੇ ਹੋਰ ਲੈ ਕੇ ਆਏ ਆ ਮੇਅਰ ਦੀ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਦੇ ਲਈ, ਬਈ ਲੋਕਾਂ ਦਾ ਰੁਝਾਨ ਸੀ ਵੀ ਅਸੀਂ ਆਣਾ ਹੈ ਵੋਟ ਪਾਉਣ, ਉਹ ਵੀ ਮੈਂ ਕਿਹਾ ਬੜੀ ਵੱਡੀ ਗੱਲ ਹੈ।
ਅੱਛਾ, ਜਿਸ ਇਲਾਕੇ 'ਚ ਤੁਸੀਂ ਚੁਣੇ ਗਏ ਹੋ ਉੱਥੇ ਆਪਣੇ ਭਾਈਚਾਰੇ ਦੀ ਗਿਣਤੀ ਕਿੰਨੀ ਕੁ ਹੈ ਜੀ?
ਸਾਡੇ ਸ਼ਹਿਰ ਦੇ ਵਿੱਚ ਮੇਬੀ ਦਸ ਕੁ ਫੈਮਲੀਆਂ ਹੋਣਗੀਆਂ ਸਿੱਖ ਫੈਮਲੀਜ਼।
ਤੇ ਇਹ ਤੁਸੀਂ ਇਹਨੂੰ ਜਿਵੇਂ ਤੁਸੀਂ ਪਹਿਲੇ ਸ਼ਬਦ ਵਰਤੇ ਵੀ ਕਲਾ ਵਰਤੀ ਹੈ ਅਕਾਲ ਪੁਰਖ ਸਾਹਿਬ ਦੀ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀ ਵੀ ਜਿੱਥੇ ਦਸ ਪਰਿਵਾਰ ਹੋਣ ਉੱਥੇ ਤੁਸੀਂ ਆਪਣੀ ਗੱਲ ਕਹਿ ਸਕਿਓ, ਲੋਕਾਂ ਨੂੰ ਦੱਸ ਸਕਿਓ। ਆਮ ਕਰਕੇ ਕਿਹਾ ਜਾਂਦਾ ਬਹੁਤ ਡਿਸਕ੍ਰਿਮੀਨੇਸ਼ਨ ਹੁੰਦਾ ਜੀ। ਸਾਡੇ ਤਾਂ ਜਿਹੜੇ ਏਅਰਪੋਰਟ ਤੇ ਪਹੁੰਚਦੇ ਆ ਨਾ, ਕੋਈ ਬੰਦਾ ਬਾਹਰ ਆਉਣ ਲੱਗੇ ਪਹਿਲੇ ਕਹਿੰਦਾ ਵੀ ਨਹੀਂ, ਉੱਥੇ ਦਸਤਾਰ ਦਾੜ੍ਹੀ ਕਿਵੇਂ ਸੰਭਾਲਾਂਗੇ, ਕਿਵੇਂ ਰੱਖਾਂਗੇ, ਲੋਕਾਂ ਨੂੰ ਕਿਵੇਂ ਜਵਾਬ ਦੇਵਾਂਗੇ, ਤੇ ਤੁਸੀਂ ਉੱਥੇ ਮੇਅਰ ਚੁਣੇ ਗਏ ਹੋ। ਦੱਸੋ ਪਲੀਜ਼।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਇਸ ਟਾਈਮ ਇਮੀਗ੍ਰੈਂਟਸ ਦੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਅਮਰੀਕਾ ਦੀ ਧਰਤੀ ਵਿੱਚ।
ਜੀ
ਪਲੱਸ ਜਿੱਥੇ ਮੈਂ ਵੀ ਰਹਿਣਾ, ਮੈਂ ਨਹੀਂ ਕਹਿ ਸਕਦਾ ਵੀ ਇੱਥੇ ਰੇਸਿਜ਼ਮ ਨਹੀਂ ਹੈ, ਕਿਉਂਕਿ ਮੈਨੂੰ ਵੀ ਬੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਡਿਊਰਿੰਗ ਇਲੈਕਸ਼ਨ ਕੈਂਪੇਨ we.
ਜੀ
But ਗੱਲ ਹੈ ਵੀ ਸਾਡਾ ਜਦ ਸਿਧਾਂਤ ਹੀ ਹੈ ਚੜ੍ਹਦੀ ਕਲਾ 'ਚ ਰਹਿਣ ਦਾ, ਤੇ ਅਸੀਂ ਨਿੱਜ ਦੀ ਜਦ ਲੜਾਈ ਨਹੀਂ ਲੜ ਰਹੇ, ਤੇ ਫਿਰ ਸਾਨੂੰ ਕੌਨਫੀਡੈਂਸ ਦੇ ਨਾਲ ਅੱਗੇ ਵਧਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੇ ਆਫ ਕੋਰਸ ਇੱਥੇ ਦੀ ਜਿਹੜਾ ਕਹਿ ਲਓ ਇੱਕ ਰਜੀਮ ਸਿਰਜਿਆ ਹੁੰਦਾ, ਪੁਰਾਣੀ ਇੱਕ ਸਿਆਸਤ ਸਿਰਜੀ ਹੁੰਦੀ ਹੈ, ਨਵੇਂ ਬੰਦੇ ਨੂੰ ਵੈਸੇ ਵੀ ਹਰ ਪਾਸੇ ਘੱਟ ਮੌਕਾ ਮਿਲਦਾ ਆਉਣ ਦਾ। ਪਰ ਮੈਂ ਕਹਾਂਗਾ ਵੀ ਇਹ ਇੱਕ ਦਿਨ ਦਾ ਕੰਮ ਨਹੀਂ ਸੀ ਜੀ, ਇਹ ਪੰਦਰਾਂ ਸਾਲ ਦੀ ਮਿਹਨਤ ਸੀ ਜਿਹੜੀ ਕਿ ਅਸੀਂ ਰੂਟ ਲੈਵਲ ਦੇ ਉੱਤੇ ਕੰਮ ਕਰਕੇ ਦਿਖਾਇਆ। ਸਿੱਖਾਂ ਬਾਰੇ ਵੀ ਐਜੂਕੇਟ ਕੀਤਾ ਲੋਕਾਂ ਨੂੰ, ਇਹਦੇ ਵਿੱਚ ਮੀਡੀਆ ਕੈਂਪੇਨਸ ਵੀ ਅਸੀਂ ਕੀਤੀਆਂ, ਦੋ ਹਜ਼ਾਰ ਤੋਂ ਉੱਤੇ ਪੁਲਿਸ ਵਾਲਿਆਂ ਨੂੰ ਵੀ ਅਸੀਂ ਐਜੂਕੇਟ ਕੀਤਾ। ਸੋ ਇਹ ਇੱਕ ਦਿਨ ਦਾ ਕੰਮ ਨਹੀਂ ਸੀ, ਇਹ ਇੱਕ ਜਰਨੀ ਸੀ। ਉਹ ਇੱਕ ਇੱਕ ਇਹ ਵੀ ਦਿਨ ਸੀ ਜਦੋਂ ਮੈਂ ਨਵਾਂ ਨਵਾਂ ਸ਼ਹਿਰ ਵਿੱਚ ਆਇਆ ਤੇ ਮੈਂ ਬਿਜ਼ਨਸ ਲਿਆ ਤੇ ਗੈਸ ਸਟੇਸ਼ਨ ਸੀ ਮੇਰੇ ਕੋਲ, ਹੁਣ ਤੇ ਮੈਂ ਵੇਚਤਾ, ਬਟ ਲੋਕੀ ਮੈਨੂੰ ਦੇਖ ਕੇ ਤੇ ਦੂਜੇ ਪਾਸੇ ਚੱਲ ਜਾਂਦੇ ਸੀ, ਕਿਉਂਕਿ ਤਿੰਨ ਇਕੱਠੇ ਸਨ ਇੱਕੋ ਲਾਈਨ ਦੇ ਵਿੱਚ। ਤੇ ਅਸੀਂ ਬਾਹਰ ਆ ਕੇ ਅਸੀਂ ਕਿਹਾ ਵੀ ਇਹਦੇ ਵਿੱਚ ਲੋਕਾਂ ਦਾ ਕਸੂਰ ਨਹੀਂ ਹੈ, ਇਹਨਾਂ ਨੇ ਕਦੀ ਸਿੱਖ ਫੇਸਿਸ ਦੇਖੇ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਪੱਗਾਂ ਵਾਲੇ ਕੌਣ ਨੇ ਤੇ ਅਸੀਂ what we believe in. So ਅਸੀਂ ਟੇਬਲ ਲਗਾਣੇ ਬਾਹਰ ਸ਼ੁਰੂ ਕਰਤੇ ਸਿੱਖ ਅਵੇਅਰਨੈਸ ਡੇ ਦੇ, ਪਾਣੀ ਵਰਤਾਣਾ ਸ਼ੁਰੂ ਕਰਤਾ, ਨਾਲ ਬਰੋਸ਼ਰ ਦੇਣਾ ਸ਼ੁਰੂ ਕਰਤਾ। ਤੇ ਉਹਨਾਂ ਨੂੰ ਲੱਗਿਆ ਯਾਰ ਇਹ ਬੰਦਾ ਫਰੈਂਡਲੀ ਹੈ, ਬਾਹਰ ਆਏ ਨੇ ਤੇ ਸਾਨੂੰ ਕੋਈ ਦੱਸ ਰਹੇ ਨੇ ਆਪਣੇ ਕਲਚਰ ਬਾਰੇ, ਇਹ ਕਿੱਥੋਂ ਹੈਗੇ ਹੈ, ਕਿਉਂ ਇੱਥੇ ਆਏ ਹੈ। ਉਹ ਐਸਾ ਪਿਆਰ ਪਿਆ ਲੋਕਾਂ ਨਾਲ, ਹੌਲੀ ਹੌਲੀ ਕਰਕੇ ਇੰਟਰਫੇਥ ਕਮਿਊਨਿਟੀ ਦੇ ਪ੍ਰੋਗਰਾਮਾਂ 'ਚ ਉਹਨਾਂ ਨੇ ਇਨਵਾਈਟ ਕਰਨਾ ਸ਼ੁਰੂ ਕਰਤਾ। ਲੋਕਲ ਜਿਹੜੇ ਇੱਥੇ ਸਿਵਿਕ ਗਰੁੱਪਸ ਬਣੇ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵਿੱਚ ਸ਼ਮੂਲੀਅਤ ਅਸੀਂ ਕਰਨੀ ਸ਼ੁਰੂ ਕਰਤੀ, ਆਪਣੇ ਟੇਬਲ ਲਗਾਣੇ ਸ਼ੁਰੂ ਕਰਤੇ। ਫਿਰ ਮੈਂ ਛੇ ਸਾਲ ਕਮਿਸ਼ਨ ਆਫ ਸਿਟੀ ਪਲਾਨ ਦੇ ਵਿੱਚ ਵੀ ਸੇਵਾ ਨਿਭਾਈ। ਸੋ ਲੋਕਾਂ ਨੇ ਦੇਖਿਆ ਵੀ ਇਹ ਬੰਦੇ ਸਹੀ ਮਾਇਨੇ ਵਿੱਚ ਕਮਿਊਨਿਟੀ ਨੂੰ ਸਰਵ ਕਰ ਰਹੇ ਨੇ, ਲੰਗਰ ਤੇ ਲਗਾ ਹੀ ਰਹੇ ਨੇ। ਚਰਚਾਂ ਦੇ ਵਿੱਚ ਵੀ ਅਸੀਂ ਬੜਾ ਮਤਲਬ ਫੂਡ ਇਨਸਿਕਿਉਰਿਟੀ ਦੇ ਉੱਤੇ ਕੰਮ ਕੀਤਾ। ਹੁਣ ਇੱਥੇ ਕਨੈਟੀਕਟ ਦੇ ਵਿੱਚ ਗੁਰੂ ਨਾਨਕ ਫੂਡ ਪੈਂਟਰੀ ਵੀ ਹੈ, ਜਿਹੜੀ ਕਿ ਪਹਿਲੀ ਫੂਡ ਪੈਂਟਰੀ ਕਨੈਟੀਕਟ ਦੀ ਬਣੀ ਹੈ ਸਿੱਖਾਂ ਦੀ। ਤੇ ਅਸੀਂ ਜਿਹੜੇ ਲੋਕ ਭਲਾਈ ਦੇ ਕੰਮ ਨੇ ਉਹ ਕਰ ਹੀ ਰਹੇ ਹਾਂ, ਪਰ ਜਿਹੜੀ ਪੋਲਿਟਿਕਸ ਦੇ ਵਿੱਚ ਵੀ ਅਸੀਂ ਪਾਰਟਿਸਪੇਸ਼ਨ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਫਿਰ ਮੈਂ ਬੋਰਡ ਆਫ ਐਜੂਕੇਸ਼ਨ the we election ਲੜੀ, ਉਹ ਮੇਰੀ ਪਹਿਲੀ ਇਲੈਕਸ਼ਨ ਸੀ, ਉਹਦੇ 'ਚ ਵੀ ਫਤਿਹ ਹੋਈ। ਉਹਦੇ ਵਿੱਚ ਵੀ ਅਸੀਂ ਬੜੇ ਚੰਗੇ ਚੰਗੇ ਕੰਮ ਕੀਤੇ। ਕੁਛ ਅਸੀਂ ਕੰਮ ਸਿੱਖਾਂ ਦੇ ਵੀ ਕੀਤੇ ਵੀ ਅੱਜ ਨੋਰਵਿਚ ਪਬਲਿਕ ਸਕੂਲਸ ਦੇ ਵਿੱਚ ਕਿਸੇ ਵੀ ਅੰਮ੍ਰਿਤਧਾਰੀ ਬੱਚੇ ਨੂੰ ਕਿਰਪਾਨ ਪਾ ਕੇ ਆਉਣਾ ਅਲਾਊਡ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਪਾਲਿਸੀ ਚੇਂਜ ਹੋਇਆ। ਫਿਰ ਪੰਜਾਬੀ ਦੇ ਵਿੱਚ ਸਾਡੀ ਵੈਬਸਾਈਟ ਵੀ ਚੱਲਦੀ ਹੈ ਸਕੂਲ ਦੀ, ਤੇ ਪੰਜਾਬੀ ਦੇ ਵਿੱਚ ਮੈਸੇਜ ਵੀ ਆਉਂਦੇ ਨੇ।
ਕਿਆ ਬਾਤ ਹੈ,
ਸੋ ਇੱਕ ਤਰ੍ਹਾਂ ਦੀ ਪੰਜਾਬੀ ਵੀ ਲਾਗੂ ਹੋਈ, ਪਰ ਇਕੱਲੀ ਅਸੀਂ ਪੰਜਾਬੀ ਤੇ ਕੰਮ ਨਹੀਂ ਕੀਤਾ, ਅਸੀਂ ਸੌ ਭਾਸ਼ਾਵਾਂ ਲਾਗੂ ਕਰਾਈਆਂ ਤਾਂ ਜੋ ਕਿਸੇ ਨੂੰ ਵੀ ਪ੍ਰੋਬਲਮ ਨਾ ਆਏ।
ਵਾਹ ਜੀ।
ਤੇ welcome.
ਅੱਛਾ ਇਹ ਭਾਈ ਸਾਹਿਬ ਜੀ, ਜੇ ਅਸੀਂ ਜਾਣਨਾ ਹੋਵੇ ਵੀ ਰਾਜਨੀਤਿਕ ਕਹਿੰਦੇ ਹੁੰਦੇ ਆ ਖੂਨ ਚ ਹੁੰਦੀ ਹੈ, ਤੁਹਾਡਾ ਵੀ ਰਾਜਨੀਤੀ ਦੇ ਨਾਲ ਤੁਹਾਡਾ ਬੈਕਗ੍ਰਾਉਂਡ ਹੈ, ਤੁਹਾਡੇ ਦਾਦੇ ਪੜਦਾਦੇ ਪਿਤਾ ਜੀ ਦਾ ਕੋਈ?
ਬਿਲਕੁਲ, ਮੈਂ ਕਹਾਂਗਾ ਵੀ ਰਾਜਨੀਤੀ ਤੇ ਨਹੀਂ ਮੈਂ ਵਰਡ ਵਰਤਾਂਗਾ, ਬਟ ਸਾਡੇ ਸਾਰੇ ਪੁਰਖੇ ਹੀ ਬੜੇ ਜਜ਼ਬਾਤੀ ਰਹੇ ਨੇ, ਜਜ਼ਬੇ ਵਾਲੇ ਰਹੇ ਨੇ ਤੇ ਸਿੱਖ ਕੌਮ ਨੂੰ ਬੜਾ ਹੀ ਪਿਆਰ ਕਰਨ ਵਾਲੇ ਰਹੇ ਨੇ। ਮੈਨੂੰ ਬੜਾ ਮਾਣ ਹੁੰਦਾ। ਮੇਰੇ ਫਾਦਰ ਸਾਹਿਬ ਵੀ ਇਸ ਟਾਈਮ ਵੀ ਪੰਜਾਬ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਹੁਣ ਮੋਸਟਲੀ ਉਹ ਕਹਿ ਲਓ ਵੀ ਜਿਹੜਾ ਲੋਕ ਭਲਾਈ ਦੇ ਕੰਮਾਂ ਵਾਲੇ ਪਾਸੇ ਹੋਏ ਨੇ, ਪੋਲਿਟਿਕਸ ਕਿਉਂਕਿ ਉੱਥੇ ਕਾਫੀ ਇਸ ਟਾਈਮ ਪਲੇਟਫਾਰਮ ਸਾਡੇ ਕੋਲ ਹੈ ਨਹੀਂ ਜਿਹੜੇ ਸਿੱਖੀ ਦੀ ਗੱਲ ਕਰਨ ਬਹੁਤਾ ਖੁੱਲ੍ਹ ਕੇ। ਸੋ ਪਰ ਮੇਰੇ ਦਾਦਾ ਜੀ ਵੀ ਮੈਂਬਰ ਸ਼੍ਰੋਮਣੀ ਕਮੇਟੀ ਵੀ ਰਹੇ ਤੇ ਅਕਾਲੀ ਦਲ ਦੇ ਸਰਪ੍ਰਸਤ ਵੀ ਰਹੇ ਇੱਕ ਟਾਈਮ ਤੇ, ਬਟ ਜਿਵੇਂ ਜਿਵੇਂ ਕਹਿ ਲਓ ਨੀਤੀਆਂ ਬਦਲਦੀਆਂ ਗਈਆਂ ਅਕਾਲੀ ਦਲ ਦੀਆਂ, ਅਸੀਂ ਥੋੜਾ ਗੁਰੇਜ਼ ਕੀਤਾ ਉੱਥੇ ਦੀ ਪੋਲਿਟਿਕਸ ਦੇ ਵਿੱਚ, ਪਰ ਇੱਥੇ ਜ਼ਰੂਰ ਮੈਨੂੰ ਪਲੇਟਫਾਰਮ ਮਿਲਿਆ ਤੇ ਮੈਂ ਇਹਨੂੰ ਕੋਸ਼ਿਸ਼ ਕਰਦਾ।
ਤੁਸੀਂ ਆਪਣੇ ਜਿਹੜੀ ਸੇਵਾ ਜਿਹੜੀ ਸੇਵਾ ਤੁਹਾਡੇ ਦਾਦਿਆਂ ਨੇ ਪੰਜਾਬ ਦੇ ਵਿੱਚ, ਦੇਸ਼ ਪੰਜਾਬ 'ਚ ਕੀਤੀ, ਹੁਣ ਤੁਸੀਂ ਉਹ ਸੇਵਾ ਨੂੰ ਅਮਰੀਕਾ ਦੇ ਵਿੱਚ ਕਰਨ ਜਾ ਰਹੇ ਹੋ।
ਬਿਲਕੁਲ ਜੀ, ਉਹਨਾਂ ਨੇ ਤੇ ਖੈਰ ਬਹੁਤ ਹੀ ਸੰਘਰਸ਼ ਲੜੇ ਨੇ, ਸਿੱਧੀ ਗੱਲ ਹੈ। ਪੰਜਾਬੀ ਸੂਬੇ ਦੇ ਮੋਰਚੇ ਹੋਣ, ਸਤਾਰਾਂ ਸਾਲ ਮੇਰੇ ਦਾਦਾ ਜੀ ਦੀ ਜੇਲ੍ਹ ਵੀ ਰਹੀ ਹੈ ਵੱਖਰੇ ਵੱਖਰੇ ਮੌਕਿਆਂ ਦੇ ਉੱਤੇ। ਸੋ ਉਹਨਾਂ ਨੇ ਤੇ ਜੋ ਸਮਾਂ ਹੰਢਾਇਆ ਉੱਨੀ ਸੌ ਚੁਰਾਸੀ ਕਤਲੇਆਮ ਦੇ ਟਾਈਮ ਵੀ, ਉਸ ਤੋਂ ਬਾਅਦ ਵੀ ਸਾਰਾ ਉੱਨੀ ਸੌ ਪਚਾਨਵੇਂ ਤੱਕ ਵੀ। ਤੇ ਮੇਰਾ ਬਰਥ ਦਿੱਲੀ ਦਾ ਹੈਗਾ, ਪਰ ਫਿਰ ਅਸੀਂ ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉਸ ਤੋਂ ਬਾਅਦ ਪੰਜਾਬ ਮੂਵ ਕਰ ਗਏ ਸੀ ਜਲੰਧਰ। ਸੋ ਉੱਥੇ ਮੇਰੀ ਸਾਰੀ ਜਲੰਧਰ ਦੇ ਵਿੱਚ ਹੀ ਅਪਬ੍ਰਿੰਗਿੰਗ ਹੋਈ ਹੈ। ਤੇ ਜਥੇਦਾਰ ਇੰਦਰਪਾਲ ਸਿੰਘ ਖਾਲਸਾ।
ਤੁਹਾਡੇ ਦਾਦਾ ਜੀ ਦਾ ਨਾਮ ਕੀ ਹੈ ਜੀ?
ਹਾਂਜੀ ਹਾਂਜੀ ਹਾਂਜੀ,
ਅੱਛਾ ਅੱਛਾ, ਖਾਲਸਾ ਜਿਹੜਾ ਲਕਬ ਤੁਸੀਂ ਆਪਣੇ ਦਾਦੇ ਪੜਦਾਦਿਆਂ ਤੋਂ ਲੈ ਕੇ ਆਪਣੇ ਨਾਮ ਨਾਲ ਰੱਖਿਆ ਹੋਇਆ ਇੱਥੇ ਵੀ।
ਬਿਲਕੁਲ। ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਬਾਹਰ ਜੰਮ ਜੰਮ ਜਾਓ, ਜਿੱਥੇ ਮਰਜ਼ੀ ਜਾਓ ਪੂਰੇ ਵਰਲਡ ਵਿੱਚ, ਬਟ ਸਿੱਖੀ ਸਰੂਪ ਨੂੰ ਨਹੀਂ ਛੱਡਣਾ। ਤੇ ਮੈਂ ਅੰਮ੍ਰਿਤ ਵੀ ਸਗੋਂ ਕਨੈਕਟੀਕਟ ਆ ਕੇ ਹੀ ਮੈਨੂੰ ਮਤਲਬ ਪ੍ਰਾਪਤ ਹੋਇਆ ਅੰਮ੍ਰਿਤ ਦੀ ਦਾਤ ਵੀ। ਸੋ ਮੈਂ ਸਮਝਦਾ ਵੀ ਬਾਹਰਲੇ ਮੁਲਕ 'ਚ ਆ ਕੇ ਮੈਂ ਜ਼ਿਆਦਾ ਜੁੜਿਆ ਹੋਵਾਂਗਾ ਆਪਣੀ ਹਿਸਟਰੀ ਨਾਲ। ਤੇ ਇੱਥੇ ਅਸੀਂ ਸਿੱਖ ਮਿਊਜ਼ੀਅਮ ਵੀ ਬਣਾਇਆ ਹੋਇਆ ਨਾਰਵਿਚ ਵਿੱਚ, ਸਿੱਖ ਆਰਟ ਗੈਲਰੀ ਕਰਕੇ, ਤੇ ਉਹਦੇ ਵਿੱਚ ਥਰੂ ਆਰਟ ਵਰਕ ਅਸੀਂ ਸਾਰਿਆਂ ਨੂੰ ਐਜੂਕੇਟ ਕਰੀਦਾ ਹੈ, ਵੱਖਰੇ ਵੱਖਰੇ ਆਰਟ ਦਿਖਾ ਕੇ ਵੀ ਸਿੱਖਾਂ ਦੀ ਹਿਸਟਰੀ ਕੀ ਹੈ।
ਜੀ
ਇੱਕ ਵਾਲ ਬਣੀ ਹੋਈ ਹੈ ਪੰਜਾਬ ਬਾਰੇ, ਦੇਸ਼ ਪੰਜਾਬ ਬਾਰੇ ਵੀ, ਅਠਾਰਾਂ ਸੌ ਉਣਾਨਵੇਂ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਸੀ ਪੰਜਾਬ, ਹਰੀ ਸਿੰਘ ਨਲਵਾ ਜੀ ਦੀ ਫੋਟੋ ਲੱਗੀ।
ਜੀ
ਉਹ ਫਿਰ ਅਸੀਂ ਥੋੜਾ ਆਰਟ ਵਰਕ ਦੇ ਰਾਹੀਂ ਲੋਕਾਂ ਨੂੰ ਐਜੂਕੇਟ ਕਰੀਦਾ ਬਈ ਸਿੱਖ ਕੌਣ ਨੇ, ਕਿੱਥੋਂ ਨੇ, ਸਿੱਖਾਂ ਦਾ ਨੈਰੇਟਿਵ ਕੀ ਹੈ। ਉੱਨੀ ਸੌ ਚੁਰਾਸੀ ਦੀ ਯਾਦਗਾਰ ਵੀ ਬਣੀ ਹੋਈ ਹੈ ਉੱਥੇ। ਸੋ ਅਸੀਂ ਇਹ ਕਾਫੀ ਕੰਮ ਕੀਤੇ ਨੇ। ਇੱਕੋ ਇੱਕ ਸਟੇਟ ਹੈ ਜਿਹਨੇ ਉੱਨੀ ਸੌ ਚੁਰਾਸੀ ਸਿੱਖ ਜੈਨੋਸਾਈਡ ਨੂੰ ਲੈਜਿਸਲੇਸ਼ਨ ਦੇ ਵਿੱਚ ਪਾਸ ਵੀ ਕੀਤਾ ਆਪਣੇ। ਸੋ ਇਹ ਮੈਂ ਕਹਿੰਦਾ ਰਿਮਾਰਕੇਬਲ ਅਚੀਵਮੈਂਟ ਸਾਰੇ ਸਿੱਖ ਨੇਸ਼ਨ ਦੀਆਂ ਹੀ ਨੇ ਇਹਦੇ ਵਿੱਚ। ਤੇ ਚਲੋ ਅਸੀਂ ਤੇ ਜ਼ਰੀਆ ਬਣੇ ਆ, ਪਰ ਮੇਰੀ ਜਿਹੜੀ ਕੈਂਪੇਨ ਵੀ ਸੀ ਉਹ ਸਾਰੀ ਇਸ ਤਰੀਕੇ ਨਾਲ ਹੀ ਸੀ ਵੀ ਪੱਗ ਦਾ ਅਸੀਂ ਕਰੀਏ, ਵੀ ਪੱਗ ਵਾਲੇ ਬੰਦੇ ਵਧੀਆ ਨੇ, ਪਬਲਿਕ ਨੂੰ ਸਰਵ ਕਰ ਰਹੇ ਨੇ।
ਤੁਸੀਂ ਦਸਤਾਰ ਦਸਤਾਰ ਦਾ ਜਿਹੜਾ ਨਾਮ ਅੱਗੇ ਲਿਆਉਣ ਵਾਸਤੇ ਵੀ ਸਿੱਖ ਕੌਣ ਨੇ ਇਹ ਦੱਸਣ ਦੇ ਵੀ ਪੂਰੀ ਕੋਸ਼ਿਸ਼ ਕੀਤੀ, ਤੇ ਲੱਗਦਾ ਤੁਸੀਂ ਇਸ ਮਿਸ਼ਨ ਦੇ ਵਿੱਚ ਪੂਰੇ ਕਾਮਯਾਬ ਵੀ ਹੋਏ ਹੋ।
ਬਿਲਕੁਲ ਬਿਲਕੁਲ, ਪੂਰੀ ਜੀ, ਬਿਲਕੁਲ ਜੀ। ਇੱਥੇ ਜਿਹੜੇ ਬਿਲ ਬੋਰਡ ਵੀ ਲੱਗੇ ਨੇ ਨਾ ਜੀ, ਉਹਨਾਂ ਤੇ ਕੱਲਾ ਸਿੰਘ ਸ਼ਬਦ ਹੀ ਲਿਖਿਆ ਗਿਆ, ਉਹ ਚ ਸਵਰਨਜੀਤ ਵੀ ਨਹੀਂ ਸੀ। ਮੈਂ ਕਿਹਾ ਜੀ ਇਹ ਕੈਂਪੇਨ ਮੇਰੀ ਹੈ ਹੀ ਨਹੀਂ, ਇਹ ਜੇ ਜਿੱਤੇਗੀ ਤਾਂ ਕੌਮ ਹੀ ਜਿੱਤੇਗੀ ਸਾਰੀ।
ਕਿਆ ਬਾਤ,
ਸੋ ਮੈਂ ਇਹ ਭਾਵਨਾ ਲੈ ਕੇ ਚੱਲਿਆ ਸੀ ਤੇ ਗੁਰੂ ਸਾਹਿਬ ਨੇ ਲਾਜ ਰੱਖੀ ਹੈ ਤੇ ਬੜੇ ਵਧੀਆ ਰਿਜ਼ਲਟ ਵੀ ਆਏ ਨੇ। ਈਵਨ ਕਿ ਗਵਰਨਰ ਸਾਹਿਬ ਦੀ ਵੀ ਕਾਲ ਆਈ ਹੈ, ਹੁਣ ਉਹ ਮਿਲਣ ਵੀ ਆ ਰਹੇ ਨੇ, ਤੇ ਲੈਫਟੀਨੈਂਟ ਗਵਰਨਰ ਵੀ ਆਏ ਨੇ।
ਕਿਆ
ਉਹ ਕਹਿੰਦੇ ਵੀ ਅਸੀਂ ਤੈਨੂੰ ਸਹੁੰ ਚੁੱਕਣੀ ਜਿਹੜੀ ਸਮਾਗਮ ਹੁੰਦਾ ਉੱਤੇ ਵੀ ਅਸੀਂ ਸਾਰਿਆਂ ਨੇ ਆਉਣਾ ਹੈ। ਯੂ ਐਸ ਸੈਨੇਟਰਾਂ ਦੀ ਵੀ ਕਾਲ ਆਈ ਹੈ। ਮਤਲਬ ਬੜੀ ਵੱਡੀ ਗੱਲ ਸੀ ਉਹਨਾਂ ਲਈ ਵੀ ਵੀ ਇਸ ਮਾਹੌਲ ਦੇ ਵਿੱਚ ਇਸ ਬੰਦੇ ਨੇ ਏਡੇ ਵੱਡੇ ਮਾਰਜਨ ਤੋਂ ਇੱਕ ਏਰੀਏ ਦੇ ਵਿੱਚ ਜਿੱਥੇ ਪੋਪੂਲੇਸ਼ਨ ਵੀ ਬੜੀ ਘੱਟ ਹੈ ਸਿੱਖਾਂ ਦੀ, ਤੇ ਉੱਥੇ ਇੰਨਾ ਰਿਮਾਰਕੇਬਲ ਅਚੀਵਮੈਂਟ ਹੋਈ ਹੈ। ਸੋ I think ਸਾਰਿਆਂ ਦਾ ਹੀ ਨਾਂ ਉੱਚਾ ਹੋਇਆ।
ਰਾਜਨੀਤਿਕ ਪਾਰਟੀ, ਭਾਈ ਸਾਹਿਬ ਜੀ, ਤੁਹਾਡੀ ਰਾਜਨੀਤਿਕ ਪਾਰਟੀ ਕਿਹੜੀ ਹੈ ਜੇ ਅਸੀਂ ਦੇਖੀਏ?
ਮੈਂ ਜੀ ਡੈਮੋਕ੍ਰੇਟ ਪਾਰਟੀ ਦੇ ਵਿੱਚ ਹਾਂ ਜੀ।
ਫਿਰ ਡੈਮੋਕ੍ਰੇਟ ਪਾਰਟੀ ਦੇ ਵਿੱਚ ਹੋ ਕੇ ਤੁਸੀਂ ਟੱਕਰ ਲਈ ਹੈ ਟਰੰਪ ਸਾਹਿਬ ਦੇ ਨਾਲ, ਉਹਨਾਂ ਦੀ ਪਾਰਟੀ ਨਾਲ।
ਬਿਲਕੁਲ। ਚਲੋ ਲੋਕਲ ਲੈਵਲ ਤੇ ਇੰਨਾ ਨਹੀਂ ਹੁੰਦਾ, ਬਟ ਫਿਰ ਵੀ ਫੈਡਰਲ ਪੋਲਿਟਿਕਸ ਦਾ ਪ੍ਰਭਾਵ ਜ਼ਰੂਰ ਹੁੰਦਾ ਲੋਕਲ ਲੈਵਲ ਤੇ। ਬਟ ਮੇਰਾ ਜ਼ਿਆਦਾ ਰੁਝਾਨ ਸੀ ਜਿਹੜੇ ਲੋਕਲ ਇਸ਼ੂਜ਼ ਨੇ ਆਪਾਂ ਉਹਨਾਂ ਨੂੰ ਕਿੱਦਾਂ ਸੋਲਵ ਕਰਨਾ, ਇਕਨੋਮਿਕ ਡਿਵੈਲਪਮੈਂਟ ਕਿੱਦਾਂ ਕਰਨੀ ਹੈ, ਬਿਜ਼ਨਸ ਚਲਾਉਂਦੇ ਚਲਾਉਂਦੇ ਮਤਲਬ ਕਹਿ ਲਓ ਵੀ ਅਸੀਂ ਇਸ ਪਾਸੇ ਨੂੰ ਆਏ ਹਾਂ।
ਜੀ
ਸੋ ਲੋਕਾਂ ਨੂੰ ਵਿਸ਼ਵਾਸ ਸੀ ਵੀ ਇਹਨਾਂ ਨੇ ਆਪ ਵੀ ਤਰੱਕੀ ਕੀਤੀ ਹੈ ਤੇ ਹੁਣ ਸ਼ਹਿਰ ਦੀ ਵੀ ਉਸਾਰੀ ਕਰਨਗੇ। ਸੋ ਸਾਡਾ ਮੇਨ ਮਨਸੂਬਾ ਇਹੀ ਹੈ ਵੀ ਇੱਥੇ ਮੈਨੂਫੈਕਚਰਿੰਗ ਕੰਪਨੀਆਂ ਨੂੰ ਲਿਆਇਆ ਜਾਵੇ, ਇੱਥੇ ਦੀ ਜਿਹੜੀਆਂ ਕੋਈ ਬਲਾਈਟਡ ਪੁਰਾਣੀਆਂ ਮਿੱਲਾਂ ਨੇ ਉਹਨਾਂ ਨੂੰ ਅਸੀਂ ਰੈਨੋਵੇਟ ਕਰਕੇ ਮਿਕਸ ਯੂਜ਼ ਹਾਊਸਿੰਗ ਕਰੀਏ ਉੱਥੇ, ਤੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਥੋੜ੍ਹੀ ਸੁਖਾਲੀ ਬਣਾਈਏ, ਤੇ ਜਿਹੜੇ ਟੈਕਸ ਵਗੈਰਾ ਪ੍ਰਾਪਰਟੀ ਟੈਕਸ ਹਾਈ ਨੇ ਉਹਨਾਂ ਨੂੰ ਥੱਲੇ ਲੈ ਕੇ ਆਈਏ। ਸੋ ਇਹ ਪ੍ਰੋਜੈਕਟਸ ਦੇ ਉੱਤੇ ਜਿਹੜਾ ਮੇਰੀ ਪੂਰੀ ਕੋਸ਼ਿਸ਼ ਹੋਏਗੀ ਵੀ ਆਪਾਂ ਰਾਹਤ ਦਈਏ ਤੇ ਇੱਕ ਚੰਗੀ ਗਵਰਨੈਂਸ ਪੇਸ਼ ਕਰੀਏ।
ਬਿਲਕੁਲ।
ਤੇ ਮੈਂ ਇੱਥੇ ਵੀ ਕਿਹਾ, ਮੈਂ ਕਿਹਾ ਜੀ ਸਿੱਖਾਂ ਦੇ ਕੋਲ ਗਵਰਨੈਂਸ ਦਾ ਬੜਾ ਵਧੀਆ ਮਾਡਲ ਹੈਗਾ, ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਕਰਕੇ ਵੀ ਦਿਖਾਇਆ। ਤੇ ਮੈਂ ਕਿਹਾ ਮੇਰੀ ਇਹੀ ਕੋਸ਼ਿਸ਼ ਹੋਏਗੀ ਬਈ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰੀਏ, ਦੇਗ ਤੇਗ ਫਤਿਹ ਦੇ ਕਨਸੈਪਟ ਦੇ ਉੱਤੇ ਵੀ ਕੰਮ ਕਰੀਏ ਵੀ ਕੋਈ ਵੀ ਇੱਥੇ ਭੁੱਖਾ ਨਾ ਸੋਏ ਸ਼ਹਿਰ ਦੇ ਵਿੱਚ, ਤੇ ਕਿਸੇ ਨੂੰ ਵੀ ਸੋਸ਼ਲ ਜਸਟਿਸ ਪ੍ਰੀਵੇਲ ਹੋਵੇ ਪੂਰੇ ਸ਼ਹਿਰ ਦੇ ਵਿੱਚ। ਤੇ ਮੈਂ ਕਿਹਾ ਫਿਰ ਆਪੇ ਸ਼ਹਿਰ ਦੀ ਵੀ ਫਤਿਹ ਹੈ ਤੇ ਸਾਰਿਆਂ ਦੀ ਇਹਦੇ ਵਿੱਚ ਜਿੱਤ ਹੈ।
ਜੇ ਨੈਕਸਟ ਅਸੀਂ ਦੇਖੀਏ, ਤੁਸੀਂ ਮੇਅਰ ਚੁਣੇ ਗਏ ਹੁਣ, ਉਸ ਤੋਂ ਅੱਗੇ ਤੁਹਾਡੇ ਅਸੀਂ ਕੀ ਉਮੀਦ ਰੱਖਦੇ ਹਾਂ? ਤੁਹਾਡੇ ਮਨ ਦੇ ਅੰਦਰ ਕੀ ਖਿਆਲ ਹੈ ਵੀ ਕਿੱਥੇ ਕੁ ਤੱਕ ਜਾਣਾ ਅੱਗੇ?
ਅੱਗੇ ਦੇਖੋ, ਮੈਂ ਇਹੀ ਕਹਾਂਗਾ ਵੀ ਜੇ ਅਸੀਂ ਮਿਹਨਤ ਕਰੀਏ ਤੇ ਜੇ ਕਮਿਊਨਿਟੀ ਸਾਰੀ ਸਾਡੀ ਇਕੱਠੇ ਹੋ ਕੇ ਸਾਥ ਦੇਵੇ, ਅਸੀਂ ਕਿਸੇ ਵੀ ਬੁਲੰਦੀ ਤੱਕ ਜਾ ਸਕਦੇ ਹਾਂ। ਕੋਈ ਵੀ ਸਾਨੂੰ ਚੀਜ਼ ਰੋਕਦੀ ਨਹੀਂ। ਗੁਰੂ ਸਾਹਿਬ ਤੇ ਕਹਿੰਦੇ ਨੇ ਵੀ ਤੁਸੀਂ ਸ੍ਰਿਸ਼ਟੀ ਦਾ ਰਾਜ ਲਓ, ਤੇ ਅਸੀਂ ਤੇ ਜੇ ਰਾਜ ਵੀ ਕਰਨਾ ਤੇ ਅਸੀਂ ਸੇਵਾ ਵਜੋਂ ਕਰਨਾ।
ਕਿਆ ਬਾਤ
ਸੋ ਜੇ ਨੀਅਤ ਸਾਡੀ ਹੈਗੀ ਹੈ ਤੇ ਆਪੇ ਗੁਰੂ ਸਾਹਿਬ ਅੱਗੇ ਵੀ ਕੋਈ ਨਾ ਕੋਈ ਰਸਤਾ ਦਿਖਾਣਗੇ। ਬਟ ਫਿਲਹਾਲ ਮੈਨੂੰ ਇਹੀ ਹੈ ਵੀ ਚਾਰ ਸਾਲ ਦੀ ਇਹ ਸਾਨੂੰ ਪੋਜੀਸ਼ਨ ਮਿਲੀ ਹੈ, ਇਹਦੇ ਵਿੱਚ ਅਸੀਂ ਵਧੀਆ ਕੰਮ ਵੀ ਕਰੀਏ, ਸਿੱਖਾਂ ਦਾ ਵੀ ਇਹਦੇ ਵਿੱਚ ਅਕਸ ਉੱਚਾ ਕਰੀਏ। ਮੈਂ ਸਗੋਂ ਆਪਣਾ ਯੂਨਾਈਟਿਡ ਸਿੱਖਸ ਵਾਲਿਆਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਭਾਈ ਸਾਹਿਬ ਇੱਥੇ ਵੀ ਬੜੀ ਜ਼ਰੂਰਤ ਹੈ ਹਿਊਮੈਨਿਟੇਰੀਅਨ ਕੰਮਾਂ ਦੀ, ਤੇ ਤੁਸੀਂ ਇੱਥੇ ਆ ਕੇ ਵੀ ਕਰੋ, ਤਾਂ ਜੋ ਜਿੱਥੇ ਤੁਸੀਂ ਸਿੱਖ ਮੇਅਰ ਬਣਾਇਆ ਸਾਰਿਆਂ ਨੇ, ਉੱਥੇ ਅਸੀਂ ਸਿੱਖਾਂ ਦਾ ਨਾਂ ਉੱਚਾ ਵੀ ਕਰੀਏ, ਤੇ ਇੱਥੇ ਜੋ ਸਾਨੂੰ ਅਟੈਂਸ਼ਨ ਮਿਲ ਸਕਦੀ ਹੈ ਇੰਗਲਿਸ਼ ਮੀਡੀਆ ਵੱਲੋਂ ਤੇ ਸਾਰਿਆਂ ਵੱਲੋਂ, ਤੇ ਅਸੀਂ ਇਹਨੂੰ ਯੂਟਿਲਾਈਜ਼ ਕਰੀਏ ਪਲੇਟਫਾਰਮ ਨੂੰ ਚੰਗੇ ਕੰਮਾਂ ਲਈ।
ਜੀ। ਅੱਛਾ, ਜੇ ਅਸੀਂ ਲਾਸਟ ਵਿੱਚ ਕਹੀਏ, ਜਿਹੜੇ ਇੰਟਰਵਿਊ ਤੁਹਾਡੇ ਸੁਣਦੇ ਪਏ ਆ ਉਹਨਾਂ ਲਈ ਕੋਈ ਖਾਸ ਮੈਸੇਜ ਕੀ ਹੋਏਗਾ?
ਮੇਰਾ ਇਹੀ ਮੈਸੇਜ ਹੈ ਜੀ, ਦੇਖੋ, ਅਸੀਂ ਬਾਹਰਲੇ ਮੁਲਕ ਵਿੱਚ ਹੁਣ ਆਏ ਹਾਂ, ਇੱਥੇ ਅਸੀਂ ਆਪਣੇ ਘਰ ਬਣਾਏ ਆ, ਇੱਥੇ ਅਸੀਂ ਆਪਣੇ ਬੱਚੇ ਪੜ੍ਹਾ ਰਹੇ ਹਾਂ ਤੇ ਸਾਰੀਆਂ ਚੀਜ਼ਾਂ ਸਾਨੂੰ ਮਿਲ ਗਈਆਂ ਨੇ ਇੱਥੇ ਮਿਹਨਤ ਦੇ ਨਾਲ। ਅਸੀਂ ਜ਼ਰੂਰ ਪੋਲੀਟੀਕਲ ਫੀਲਡ ਦੇ ਵਿੱਚ ਵੀ ਆਈਏ। ਮੈਨੂੰ ਮੈਨੂੰ ਪਤਾ ਹੈ it's not easy ਤੇ ਬਹੁਤ ਹੈ, ਇਹ ਵੀ ਇੱਥੇ ਵੀ ਬੜਾ ਸੰਘਰਸ਼ ਭਰਿਆ ਰਾਹ ਹੈਗਾ ਪੋਲੀਟੀਕਲ ਫੀਲਡ ਦੇ ਵਿੱਚ, ਬਟ ਜ਼ਰੂਰ ਜਿਹੜੇ ਸਾਡੇ ਬੰਦੇ ਵੈਲ ਆਫ ਨੇ, ਉਹਨਾਂ ਨੂੰ ਚਾਹੀਦਾ ਇੱਕ ਬੱਚਾ ਆਪਣਾ ਜਿਹੜਾ ਪਬਲਿਕ ਸਰਵਿਸ ਵਿੱਚ ਵੀ ਪਾਉਣ। ਮੈਨੂੰ ਪਤਾ ਇੱਥੇ ਜਿਹੜਾ ਇਹਨੂੰ ਅਸੀਂ ਕਰੀਅਰ ਨਹੀਂ ਬਣਾ ਸਕਦੇ, ਕਿਉਂਕਿ ਇੱਥੇ ਉਸ ਹਿਸਾਬ ਨਾਲ ਕਹਿ ਲਓ ਵੀ ਤਨਖਾਹਾਂ ਵਗੈਰਾ ਨਹੀਂ ਹੁੰਦੀਆਂ, ਬਟ ਜੇ ਅਸੀਂ ਆਪਣੇ ਬਿਜ਼ਨਸ ਐਸਟੈਬਲਿਸ਼ ਕੀਤੇ ਨੇ ਤੇ ਹੁਣ ਸਾਨੂੰ ਇਹ ਵੀ ਚਾਹੀਦਾ ਵੀ ਇੱਕ ਅੱਧੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਵੀ ਪਾਈਏ, ਤਾਂ ਜੋ ਅਸੀਂ ਸਹੀ ਮਾਇਨੇ ਵਿੱਚ ਸਿੱਖ ਜਿਹੜੇ ਨੇ ਦੱਸ ਸਕੀਏ ਵੀ ਕੌਣ ਨੇ, ਸਾਡੇ ਕੰਮਾਂ ਚੋਂ ਪਤਾ ਲੱਗੇ ਵੀ ਲੋਕ ਆਪ ਪੁੱਛਣ ਵੀ ਤੁਸੀਂ ਕੌਣ ਹੋ। ਤੇ ਇਹਦੇ ਤੇ ਜ਼ਰੂਰ ਇਹ ਵੀ ਇੱਕ ਸਿੱਖ ਅਵੇਅਰਨੈਸ ਦੀ ਹੀ ਓਪਰਚੁਨਿਟੀ ਹੁੰਦੀ ਹੈ ਸਾਰੀ ਕੌਮ ਕੋਲ, ਜੇ ਕੋਈ ਆਪਣਾ ਬੰਦਾ ਇਲੈਕਸ਼ਨ ਵਿੱਚ ਖੜਦਾ। ਸੋ ਮੈਂ ਇਹੀ ਕਹਾਂਗਾ ਵੀ ਇਹਨੂੰ ਤੁਸੀਂ ਹਿੰਡਰੈਂਸ ਨਾ ਸਮਝੋ ਬਈ ਜੇ ਤੁਸੀਂ ਕੇਸ ਰੱਖੇ ਨੇ, ਦਸਤਾਰ ਸਜਾਈ ਹੈ, ਇਹ ਕਿਸੇ ਤਰ੍ਹਾਂ ਦੀ ਹਿੰਡਰੈਂਸ ਨਹੀਂ ਹੈ। ਤੁਸੀਂ ਨੇਕ ਦਿਲੀ ਨਾਲ ਅੱਗੇ ਵਧੋ ਤੇ ਗੁਰੂ ਸਾਹਿਬ ਆਪ ਤੁਹਾਡੀ ਬਾਂਹ ਵੀ ਫੜਨਗੇ ਤੇ ਸਾਰੇ ਰਸਤੇ ਤੁਹਾਡੇ ਪੱਧਰੇ ਹੋਣਗੇ। ਤੇ ਮੇਰਾ ਹੀ ਸਾਰਿਆਂ ਨੂੰ ਸੁਨੇਹਾ ਵੀ ਜ਼ਰੂਰ ਆਪਣੇ ਆਪਣੇ ਖਿੱਤਿਆਂ ਵਿੱਚ ਜਿੱਥੇ ਵੀ ਅਸੀਂ ਰਹਿੰਦੇ ਹਾਂ, ਚੰਗੇ ਕੰਮ ਵੀ ਕਰੀਏ ਤੇ ਗਵਰਨਮੈਂਟ ਸੈਕਟਰ ਦੇ ਵਿੱਚ ਇਨਵੋਲਵ ਵੀ ਹੋਈਏ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਬਿਜ਼ੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ ਤੇ ਅਸੀਂ ਤੁਹਾਨੂੰ ਫਿਰ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਇਲਾਕੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਜਿੱਥੇ ਤੁਸੀਂ ਚੰਗੇ ਕੰਮ ਕਰੋਗੇ, ਉੱਥੇ ਨਾਲ ਸਿੱਖੀ ਦਾ ਪ੍ਰਚਾਰ ਵੀ ਕਰੋਗੇ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।